ਤਾਂ ਸਾਥੀਓ, ਅਸੀਂ ਨਿਆਰਾ ਪੰਪ ਤੋਂ ਤੇਲ ਪਵਾ ਕੇ ਆ ਰਹੇ ਸੀ ਔਰ ਇੱਥੇ ਬਹੁਤ ਸਾਰਾ ਇਕੱਠ ਹੋਇਆ ਸੀ, ਦੋਵੇਂ ਪਾਸੇ ਗੱਡੀਆਂ ਲੱਗੀਆਂ ਸਨ। ਸਾਨੂੰ ਲੱਗਿਆ ਕਿ ਯਾਰ ਕੋਈ ਭਾਣਾ ਵਾਪਰ ਗਿਆ ਔਰ ਆਪਣੀ ਜ਼ਿੰਮੇਵਾਰੀ ਸਮਝ ਕੇ ਰੁਕਣਾ ਤਾਂ ਪੈਂਦਾ, ਰੁਕਣਾ ਚਾਹੀਦਾ ਵੀ ਹੈ, ਤਾਂ ਜੋ ਜੇ ਕਿਸੇ ਨੂੰ ਲੋੜ ਹੈ ਉਹਨੂੰ ਆਪਣੀ ਗੱਡੀ 'ਚ ਲੈ ਜਾਈਏ, ਨਹੀਂ ਤਾਂ ਐਂਬੂਲੈਂਸ ਮੰਗਾ ਲਈ, ਕਿਉਂਕਿ ਆਪਣੀ ਆਵਾਜ਼ ਸੰਸਥਾ ਦੀਆਂ ਐਂਬੂਲੈਂਸ ਪਿੱਛੇ ਦੋ ਅਵੇਲੇਬਲ ਹੁੰਦੀਆਂ। ਲੇਕਿਨ ਉਸ ਤੋਂ ਬਾਅਦ ਪਤਾ ਲੱਗਦਾ ਕਿ ਆਹ ਸਕੂਟੀ ਜਿਹੜੀ ਹੈ P B ਜ਼ੀਰੋ ਸੱਤ B C ਛਪੰਜਾ ਸਤੱਤਰ, ਜਿਹਨੂੰ ਸੁੱਖਾ ਸੁੱਖਾ ਨਾਮ ਦਾ ਵਿਅਕਤੀ ਚਲਾ ਰਿਹਾ ਸੀ। ਠੀਕ ਹੈ ਬਾਈ, ਠੀਕ ਹੈ, ਉਹ ਉਹਦੇ ਗੋਡੇ ਤੇ ਮਾੜੀ ਜਿਹੀ ਝਰੀਟ ਲੱਗੀ ਹੈ, ਪਰ ਸਕੂਟੀ ਦਾ ਕਾਫੀ ਨੁਕਸਾਨ ਹੋ ਗਿਆ। ਦੂਜੇ ਪਾਸੇ ਆਹ ਮੋਟਰਸਾਈਕਲ ਸੀ P B ਬੱਤੀ A C ਤੇਤੀ ਇੱਕੀ, ਇਹ ਇੱਕ ਸ਼ੋ ਨਵਾਂ ਜਿਹਾ ਸ਼ੋਰ ਚਲਾ ਰਿਹਾ ਸੀਗਾ ਜਿਹਨੇ ਅਣਗਹਿਲੀ ਕੀਤੀ ਹੈ ਔਰ ਆਹ ਸਕੂਟੀ ਸਵਾਰ ਵੀਰ ਸੜਕ ਤੇ ਗੱਭੇ ਡਿੱਗ ਗਿਆ। ਰੱਬ ਦੀ ਕਿਰਪਾ ਇੰਨੀ ਰਹੀ ਕਿ ਆਲੇ ਦੁਆਲੇ ਕੋਈ ਵੀ ਗੱਡੀ ਤੇਜ਼ੀ ਨਾਲ ਨਹੀਂ ਆ ਰਹੀ ਸੀ, ਜੇ ਆ ਰਹੀ ਹੁੰਦੀ ਤਾਂ ਹਾਦਸਾ ਕੋਈ ਹੋਰ ਵੱਡਾ ਹੋ ਸਕਦਾ ਸੀ। ਮਹਾਰਾਜ ਨੇ ਬਚਾ ਲਿਆ, ਰੱਬ ਨੇ ਰੱਖ ਲਿਆ। ਹੁਣ ਉਸ ਜਿਹੜਾ ਨੌਜਵਾਨ ਹੈ, ਚੜ੍ਹਦੀ ਉਮਰ ਦਾ ਮੁੰਡਾ, ਉਹਨੂੰ ਅਸੀਂ ਕਹਿ ਰਹੇ ਆਪਣੀ ਫੈਮਿਲੀ ਨੂੰ ਬੁਲਾ ਲਾ, ਕਿਉਂਕਿ ਉਹਦੇ ਕੋਲ ਲਾਇਸੈਂਸ ਵੀ ਨਹੀਂ ਹੈ। ਔਰ ਜਿਹੜਾ ਉਹ ਵੀਰ ਹੈ ਜਿਹਦੀ ਸਕੂਟੀ ਦਾ ਨੁਕਸਾਨ ਹੈ, ਜਿਹਦਾ ਨਾਮ ਸੁੱਖਾ ਹੈ, ਉਹ ਵੀ ਕਹਿੰਦਾ ਕਿ ਯਾਰ ਮੈਂ ਕੋਆਪਰੇਟ ਕਰਨ ਨੂੰ ਤਿਆਰ ਹਾਂ। ਉਹਨੂੰ ਮੈਂ ਕਿਹਾ ਸੀ ਪੁਲਿਸ ਨੂੰ ਇਨਫੋਰਮ ਕਰ ਦਿੰਦੇ, ਪਰ ਉਹ ਕਹਿੰਦਾ ਕਿ ਮੇਰੇ ਸਿਟੀ ਥਾਣੇ 'ਚ ਵਾਕਫ ਹੈਗੇ, ਮੈਂ ਉਹਨਾਂ ਨੂੰ ਕਾਲ ਕਰ ਦਿੱਤੀ ਆ। ਪਰ ਸਕੂਟੀ ਦਾ ਮੂਹਰੇ ਹਾਲਾਤ ਦੇਖ ਲਓ, ਸਕੂਟੀ ਦੀ ਸ਼ੋਅ ਜਿਹੜੀ ਆ ਟੁੱਟ ਗਈ ਹੈ, ਪਰ ਰੱਬ ਨਾ ਕਰੇ ਸਿਰ ਵੱਜ ਜਾਂਦਾ।
ਉਹ ਕਿਆ ਕਹਿੰਦਾ ਮੈਂ ਕਰਾ
ਚਲੋ ਮੁੰਡਾ ਕੀ ਕਹਿੰਦਾ, ਕਰਾ ਦਿੰਦਾ ਕੰਮ, ਐਨੀ ਗੱਲ ਪਹਿਲਾਂ ਹੀ ਮੰਨ ਜਾਂਦਾ।
ਕਹਿੰਦਾ ਮੈਂ ਕੰਮ ਕਰਾਉਂਦਾ ਜਿਹੜਾ ਵੀ ਹੈਗਾ ਇਹ ਭਰ ਦੂੰਗਾ। ਉਹਨੂੰ ਜਦ ਕਹੀ ਤੇ ਜਾਂਦੇ ਆ।
ਹੂੰ
ਆਪਣਾ ਨੰਬਰ ਦੇ ਭਾਜੀ ਉਹਨਾਂ ਨੂੰ।
ਕਈ ਤੋਂ ਜਾਂਦਾ ਨਹੀਂ, ਸਿੱਧਾ
ਉਹ ਮੁੰਡੇ ਦੇ
ਭਾਜੀ ਕਿੱਥੇ ਆ?
ਬੋਲੀਦਾ ਕਿ ਮੈਂ ਕੰਮ ਕਰਾਣਾ, ਬੋਲ
ਨੰਬਰ।
ਭਰ ਦੂੰਗਾ ਨਾ ਸਵੇਰ ਨੂੰ।
ਕਬਾੜ ਦੇਣਾ, ਕਰਾ ਦੇਣਾ ਭਾਜੀ ਮੈਂ।
ਬੋਲ ਤੋਂ ਕੇ ਕੰਮ ਕਰਾ ਦਿੰਦਾ, ਬੋਲ।
ਭਾਜੀ ਉਹ ਕਹਿੰਦਾ ਮੈਂ ਕਰਾਉਂਦਾ ਯਾਰ।
ਜਿੰਨਾ ਵੀ ਉਹਦਾ ਖਰਚਾ ਪੂਰਾ ਕਰਾ ਕੇ।
ਕਰਾ ਦੇਣਾ।
ਆਣ ਲੱਗੇ ਭਾਜੀ ਹੁਣੇ ਉਹ ਦੇਖ।
ਚਲੋ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ, ਕਹਿੰਦੇ ਅੰਟਿਲ ਪੁਲਿਸ ਨਹੀਂ ਆਉਂਦੀ ਮੈਂ ਕੋਈ ਗੱਲ ਨਹੀਂ ਕਹਿ ਸਕਦਾ। ਫਿਰ ਵੀ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ, ਸਾਹਮਣੇ ਪੈਟਰੋਲ ਪੰਪ ਹੈ, ਇੱਧਰ ਦੁਕਾਨਾਂ ਵੀ ਆ, ਸਟਰੀਟ ਲਾਈਟਾਂ ਦੇ ਹਾਲ ਦੇਖ ਲਓ। ਆ ਸਟਰੀਟ ਲਾਈਟ ਕੋਈ ਨਹੀਂ ਜਗਦੀ, ਉਹ ਵੀ ਬੰਦ ਪਈ ਆ, ਦਿਖਾਈ ਵੇਜੇ। ਉਹ ਪਿੱਛੇ ਤਿੰਨ ਸਟਰੀਟ ਲਾਈਟਾਂ ਜਿਹੜੀਆਂ ਨਜ਼ਰ ਆ ਰਹੀਆਂ, ਤਿੰਨੇ ਹੀ ਬੰਦ ਆ, ਮੋਹਰੇ ਵੀ ਆ ਦੋ ਬੰਦ ਆ। ਸਟਰੀਟ ਲਾਈਟ ਐਟਲੀਸਟ ਜਗਦੀਆਂ ਹੋਣ। ਇਹ ਬਾਈ ਜਿਹੜੇ ਇੱਥੇ ਖੜੇ ਆ ਪੈਟਰੋਲ ਪੰਪ ਤੇ ਕੰਮ ਵੀ ਕਰਦੇ ਬਾਈ, ਇਹਨੇ ਦੱਸਿਆ ਹਫ਼ਤਾ ਕੁ ਪਹਿਲਾਂ ਵੀ accident ਹੋਇਆ, ਇੱਕ ਬਜ਼ੁਰਗ ਦੀਆਂ ਲੱਤਾਂ ਟੁੱਟ ਗਈਆਂ, ਕੁੜੀ ਦਾ ਜਬੜਾ ਟੁੱਟ ਜਾਂਦਾ। ਤਾਂ ਇਹਨਾਂ ਨੇ ਬੇਨਤੀ ਕੀਤੀ, ਕਹਿੰਦੇ ਯਾਰ ਘੱਟੋ ਘੱਟ ਸਟਰੀਟ ਲਾਈਟਾਂ ਜੇ ਲਾਈਆਂ ਇਹਨਾਂ ਵਿੱਚ ਦੀਵੇ ਰੱਖ ਕੇ ਜਗਾ ਦਿਓ, ਸ਼ਾਮ ਨੂੰ ਕਹਿੰਦੇ ਪੌੜੀ ਲਾ ਕੇ ਅਸੀਂ ਤੀਲੀ ਲਾ ਦਿਆ ਕਰਾਂਗੇ, ਦੀਵੇ ਲਾ ਦਿਓ, ਘੱਟੋ ਘੱਟ ਲਾਈਟਾਂ ਤਾਂ ਜਗਣ, ਕਿਉਂਕਿ ਜਿਹੜੇ ਟੂ ਵੀਲਰ ਵਾਲੇ ਆ, ਸਾਈਕਲ ਵਾਲੇ ਆਉਂਦੇ ਆ, ਉਹ ਯਕਦਮ ਹੀ ਕਈ ਵੇਲੇ ਮੋੜ ਦਿੰਦੇ ਤਾਂ ਪਤਾ ਨਹੀਂ ਲੱਗਦਾ। ਔਰ ਗੱਡੀ ਜੀ ਜੀ ਉਹ ਪਰੇ ਤੱਕ ਚੱਲਣੇ ਚਾਹੀਦੇ।
ਨਹੀਂ ਘੱਟੋ ਘੱਟ ਪੰਪ ਉੱਥੇ ਤਾਂ ਚੱਲਣੇ ਚਾਹੀਦੇ ਹੀ ਆ।
ਔਰ ਦੂਜੀ ਗੱਲ ਇਹ ਆ ਵਿਜੇ, ਇੱਧਰ ਆਈ, ਇੱਕ ਮੈਂ ਤਰਕ ਸਾਂਝਾ ਕਰਨਾ ਚਾਹੁੰਦਾ। ਆ ਜਿੱਦੇ ਡਿਵਾਈਡਰ ਮੁੱਕਦਾ ਸਾਡੇ ਵਰਗੇ, ਮੇਰੇ ਵਰਗੇ ਕਈ ਗੱਡੀ ਨੂੰ ਐ ਨੱਪ ਦਿੰਦੇ ਆ ਕਿ ਜਿਵੇਂ ਮੈਂ ਅੱਧੇ ਘੰਟੇ ਚੰਡੀਗੜ੍ਹ ਪਹੁੰਚ ਹੀ ਜਾਣਾ। ਨਹੀਂ ਬਾਈ, ਇਹ ਵਸੋਂ ਵਾਲਾ ਏਰੀਆ, ਜਦ ਹੀ ਤੁਸੀਂ ਉਹ ਬਾਈਪਾਸ ਤੱਕ ਨਹੀਂ ਜਾਂਦੇ। ਸਪੀਡ ਦੀ ਬਹੁਤ ਲਿਮਟ ਰੱਖੋ ਔਰ ਬਾਈਪਾਸ ਤੇ ਵੀ ਜਾ ਕੇ ਅੱਸੀ ਤੋਂ ਵੱਧ ਨਾ ਚਲਾਓ। ਆਹ ਕੋਈ ਟਰੈਕ ਥੋੜ੍ਹੇ ਇੱਕ ਸੌ ਵੀਹ ਵੀਹ ਤੇ ਚੱਲਣ ਵਾਲਾ, ਬੜੀ ਵਾਰ ਇੱਥੇ ਹਾਦਸੇ ਹੁੰਦੇ। ਤਾਂ ਬੇਨਤੀ ਸਾਡੀ ਇਹੀ ਆ ਕਿ ਜਦੋਂ ਇੱਕ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਲਾਈਟਾਂ ਜਗਾਓ, ਦੂਜੀ ਗੱਲ ਜਿਹੜੇ ਗੱਡੀ ਚਲਾਉਂਦੇ, ਵਹੀਕਲ ਚਲਾਉਂਦੇ, ਉਹਨਾਂ ਨੂੰ ਵੀ ਬੇਨਤੀ ਹੱਥ ਜੋੜ ਕੇ, ਸਪੀਡ ਦੀ ਕੋਈ ਲਿਮਟ ਹੋਣੀ ਚਾਹੀਦੀ, ਨਹੀਂ ਤਾਂ ਹਾਦਸੇ ਹੁੰਦੇ ਰਹਿੰਦੇ ਆ, ਹੁੰਦੇ ਰਹਿਣਗੇ। ਇੱਕ ਵਾਰੀ ਤਸਵੀਰਾਂ ਤੁਹਾਨੂੰ ਮੌਕੇ ਦਿਖਾ ਦਿੰਦੇ ਹਾਂ।
ਉਹ ਯਾਰ ਬਾਈ ਆਂਦਾ ਸੀ ਸਹੀ, ਉਹ ਇੱਕਦਮ ਇੱਧਰ ਨੂੰ ਮੁੜ ਗਿਆ ਇਹ, ਉਹਨੇ ਫਿਰ ਵਿਚਾਰੇ ਨੇ ਉੱਪਰ ਦੀ ਏਦਾਂ ਮਾਰਨਾ ਸੀਗਾ ਨਾ ਕੱਟ।
ਆਹੋ
ਖਾਲੀ ਸੀ, ਉੱਥੇ ਰਿਕਸ਼ਾ ਵਾਲਾ ਆਇਆ ਸੀ, ਉਹ ਤੇਜ਼ ਆ ਗਿਆ।
ਦੇਖ ਵੀਰੇ, ਤੇਰੇ ਕੋਲ ਗਲਤੀ ਹੋਈ ਆ, ਗਲਤੀ ਮੰਨਣਾ ਕੋਈ ਮਾੜੀ ਗੱਲ ਨਹੀਂ।
ਹਾਂ ਭਾਈ, ਇਹਨੇ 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 ਇਸ ਬੰਦੇ ਨੇ
ਗਲਤੀ ਮੰਨ
ਹੁਣ ਉਹਦਾ
ਇੱਕਦਮ ਇਹਨੂੰ ਮੋੜਿਆ।
ਗਲਤੀ ਗਲਤ ਗਲਤੀ ਮੰਨਣਾ ਕੋਈ ਮਾੜੀ ਗੱਲ ਨਹੀਂ।
ਉਹਦਾ ਉਹਦਾ ਹਰਜਾਨਾ ਕਿਹਨੇ ਭਰਨਾ ਹੁਣ ਉਹਦਾ?
ਸ਼ੁਕਰ ਕਰ ਕੋਈ ਮੋਹਰੇ ਗੱਡੀ ਨਹੀਂ ਆ ਗਈ,
ਹਾਂ,
ਉਹਦਾ ਨੁਕਸਾਨ ਹੋ ਗਿਆ, ਹੁਣ ਉਹ ਕਿਹਨੇ ਭਰਨੇ ਆ?
ਤੁਹਾਡੇ ਦੋਨਾਂ ਦੇ ਸੱਟਾਂ ਲੱਗਣੀਆਂ ਸੀ, ਉਹ ਬੰਦੇ ਦੀ ਕੋਈ ਗਲਤੀ ਹੈ ਨਹੀਂ।
ਇਹ ਸੱਟਾਂ ਲੱਗਣੀਆਂ ਸੀਗੀਆਂ।
ਠੀਕ ਆ, ਲੇਕਿਨ ਨਾ ਜੇ ਮੈਂ ਗੱਡੀ 'ਚ ਵੱਜਦਾ ਕਿਤੇ ਇੱਧਰ ਤਾਂ ਮੈਂ ਜਾਂਦਾ
ਹੈ ਨਹੀਂ, ਤੁਸੀਂ ਪਿੱਛੇ ਆ ਰਹੇ ਗੱਡੀ ਲੈ ਕੇ। ਹੂੰ ਹੂੰ
ਹਾਂ, ਬਿਲਕੁਲ, ਇਹਦਾ ਬਚਾਅ ਹੋ ਗਿਆ ਬਹੁਤ ਮੁੰਡੇ ਦਾ ਬਹੁਤ।
ਲੱਗਣਾ, ਪਿੱਛੋਂ ਗੱਡੀ ਤੇਜ਼ ਬਚਾਅ ਹੋ ਗਿਆ ਭਾਜੀ, ਬਚਾਅ ਹੋ ਗਿਆ। ਮੈਂ ਤਾਂ ਹਲੇ ਹੁਣੇ ਇੱਥੋਂ ਮ- ਨਿਕਲੇ ਹੀ ਆ।
ਇਹ ਵੀ ਤੁਹਾਡੀ ਸਾਈਡ ਹੀ ਆਉਂਦਾ ਸੀ। ਹੈਂ,
ਉਹ ਕਾਕਾ ਬੁਲਾ ਤੂੰ ਆਪਣੇ ਘਰਦਿਆਂ ਨੂੰ।
ਉਹ ਇੰਡੀਕੇਟਰ ਦਾ ਇਹ ਮਤਲਬ ਥੋੜੀ ਹੁੰਦਾ ਇੰਡੀਕੇਟਰ ਲਾ ਕੇ ਮੋੜ ਦਿਓ।
ਗਲਤੀ ਤਾਂ ਹੈਗੀ ਆ ਭੈਣ ਸਭ ਬੱਚੇ ਹੁੰਦੀ ਯਾਰ। ਯਾਰ ਇੰਡੀਕੇਟਰ ਦਾ ਮਤਲਬ ਹੀ ਦੱਸ ਲੈ।
ਇੰਡੀਕੇਟਰ ਵੀ ਨਹੀਂ ਉਹੀ ਵੈਸੇ ਗੱਲ ਕਰਦਾ ਮੈਂ ਤਾਂ।
ਕੁਝ ਵੀ ਲੱਗਿਆ ਭਾਜੀ। ਬਸ ਠੀਕ ਆ ਤਾਂ
ਪਾਣੀ ਪੀਣਾ? ਪਾਣੀ
ਚਾਹੁੰਦੇ ਭਾਜੀ, ਮੈਂ ਕੋਈ ਗੱਲ ਨਹੀਂ, ਘਰਦਿਆਂ ਨੂੰ ਫੋਨ ਕਰਦਾ।
ਨਹੀਂ, ਆਪਣਾ ਭਰਪਾਈ ਤਾਂ ਚਾਹੁੰਦੇ ਆ ਕਿ ਨਹੀਂ?
ਭਾਜੀ ਦੇਖੋ ਤਾਂ ਸਹੀ ਮੇਰੀ ਗੱਡੀ ਦੇ ਪੈਣੀ ਆ, ਪਰਵਾਨੇ ਤਾਂ ਪੈਣਾ ਹੀ ਆ ਯਾਰ।
ਕਾਕਾ ਕਰ ਆਪਣੇ ਘਰਦਿਆਂ ਨੂੰ ਫੋਨ, ਕਾਹਨੂੰ ਟਾਈਮ ਖਰਾਬ ਕੀਤਾ ਤੇਰਾ? ਤੇਰਾ ਮੋਟਰਸਾਈਕਲ ਕਿਹੜਾ, ਤੇਰੀ ਗੱਡੀ ਕਿਹੜੀ ਆ? ਨਾ ਇਹਦੇ ਕੋਲ ਮੁੰਡੇ ਕੋਲ ਲਾਇਸੈਂਸ ਆ, ਹੈ ਛੋਟਾ ਮਲੂਕ, ਸਮਝ ਉਨੀ ਗਈ ਆ। ਉਹਦਾ ਨੁਕਸਾਨ ਹੋ ਗਿਆ, ਉਹਦੀ ਉਹਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ।
ਮੈਨੂੰ ਲੱਗਦਾ ਇਹਦੀ ਉਮਰ ਵੀ ਨਹੀਂ ਹੋਣੀ ਸੀ ਭਾਜੀ।
ਪਰ ਹੁਣ ਇਹਨੂੰ ਬਾਰ-ਬਾਰ ਕਹਿ ਰਹੇ ਆਪਣੇ ਘਰਦਿਆਂ ਨੂੰ ਫੋਨ ਕਰ, ਫੋਨ ਵੀ ਨਹੀਂ ਕਰਦਾ। ਕੀ
ਫੋਨ ਹੀ ਨਹੀਂ ਹੈਗਾ।
ਫੋਨ ਨੰਬਰ ਦੇ ਪੁੱਤ।
ਜਦੋਂ ਉਹ ਜਦੋਂ ਉੱਥੋਂ ਡਿਵਾਈਡਰ ਪਾਰ ਕਰਦੇ, ਉੱਥੋਂ ਰੇਸ ਦੇ ਦਿੰਦੇ, ਨਿਕਲਦੇ ਸਾਰੇ।
ਉਹ ਯਾਰ ਸਾਡਾ ਬੰਦਾ ਤਾਂ ਹੈਂਡੀਕੈਪ ਆ ਭੈਣ ਚੋ।
ਆ ਦੇਖ ਲੈ ਹੁਣ ਗੱਡੀ ਤੋਂ ਦੇਖ ਲਈ, ਪਹਿਲਾਂ ਆਰਾਮ ਨਾਲ ਆਉਣਾ।
ਉਹ ਕੁੜੀ ਵੀ ਬਚਾ ਹੋ ਗਿਆ ਉਧਰ, ਪਰ ਬਹੁਤ ਕੰਮ ਔਖਾ ਹੋ ਗਿਆ ਉਧਰ।
ਭਾਜੀ ਪਤਾ ਕੀ, ਸੱਟ ਤਾਂ ਸੱਟ ਹੀ ਆ।
ਦੇਖਦਾ ਨਹੀਂ ਕੋਈ, ਦੇਖਦਾ ਨਹੀਂ ਨਾ ਕੋਈ ਪਿੱਛੇ ਵੀ ਅਸੀਂ ਜਾਣਾ ਕਿੱਧਰੋਂ ਕਿੱਧਰੋਂ
ਇਹ ਤਾਂ ਹੈ।
ਆਹ ਤੁਸੀਂ ਦੇਖ ਲਓ ਗੱਡੀਆਂ ਦੀ ਸਪੀਡ ਕਿੰਨੀ ਹੈ।
ਮੁੜਨਾ ਬਿਨਾਂ ਗੱਲ।